ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਅਸੀਂ ਇਹ ਤਿਆਰ ਕਰ ਲਿਆ। ਸਲਵਾਰ ਦੇ ਪਹੁੰਚਣ ਤੇ ਆਪਾਂ ਪੈਚ ਲਾ ਕੇ ਵਰਕ ਕੀਤਾ ਤੇ ਦੋਨੇ ਪਹੁੰਚੇ ਸਲਵਾਰ ਤੇ ਤਿਆਰ ਹੋ ਗਏ। ਦੇਖੋ, ਇਸ ਤਰ੍ਹਾਂ ਦੇ ਬਣ ਕੇ ਤਿਆਰ ਹੋਏ ਆ, ਬਹੁਤ ਹੀ ਸੋਹਣੇ ਲੱਗਦੇ ਆ। ਤੇ ਇਹਦੇ ਨਾਲ ਕਮੀਜ਼ ਦਾ ਕੱਪੜਾ, ਦੇਖੋ, ਇਹ ਕਮੀਜ਼ ਨਾਲੋਂ ਹੀ ਆਪਾਂ ਇਹਦੇ ਪੈਚ ਕੀਤਾ ਹੋਇਆ। ਤੇ ਕੋਟਨ ਦਾ, ਬਹੁਤ ਹੀ ਸੋਹਣੀ ਕੋਟਨ ਹੈ ਇਹ, ਤੁਹਾਨੂੰ ਵਿਖਾ ਦਿੰਦੇ ਹਾਂ ਅਸੀਂ। ਤੇ ਇਹ ਢਾਈ ਮੀਟਰ ਹੈ ਤੇ ਇਹ ਟੂ ਬਾਈ ਟੂ ਦਾ ਸਲਵਾਰ ਦਾ ਦੋ ਮੀਟਰ ਦਾ ਵੱਡੇ ਪਣੇ ਦਾ। ਤੇ ਇਹਦੇ ਨਾਲ ਤਾਂ ਇਹ ਦੁਪੱਟਾ ਹੈਗਾ ਲਵਾਇਆ। ਤੇ ਇਹਦੇ ਨਾਲ ਦਾ ਆਪਣੇ ਕੋਲ ਇੱਕ ਸੂਟ ਹੋਰ ਆ, ਜੇ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਭਾਵੇਂ ਤੁਸੀਂ ਪੈਚ ਲਵਾ ਲਓ, ਭਾਵੇਂ ਤੁਸੀਂ ਉਵੇਂ ਆਪਦਾ ਡਿਜ਼ਾਈਨ ਭੇਜ ਕੇ ਤਿਆਰ ਕਰਵਾ ਸਕਦੇ ਹੋ। ਤੇ ਇੱਕ ਸੂਟ ਤਾਂ ਆਪਣਾ ਇਹ ਬਣ ਗਿਆ ਤੇ ਇੱਕ ਸੂਟ ਆਪਣੇ ਕੋਲ ਹੋਰ ਹੈਗਾ। ਦੇਖੋ, ਇਹਦਾ ਕਮੀਜ਼ ਦਾ ਕੱਪੜਾ ਢਾਈ ਮੀਟਰ ਤੇ ਇਹ ਦੋ ਮੀਟਰ ਵੱਡੇ ਪਣੇ ਦਾ, ਟੂ ਬਾਈ ਟੂ ਦਾ। ਤੇ ਇਹ 'ਤੇ ਤੁਸੀਂ ਆਪਦੇ ਕੋਲੋਂ ਡਿਜ਼ਾਈਨ ਭੇਜ ਕੇ ਤਿਆਰ ਕਰਵਾਉਣਾ ਤਾਂ ਵੀ ਕਰਵਾ ਸਕਦੇ ਹੋ, ਜੇ ਪੈਚ ਲਵਾ ਕੇ ਇਸੇ ਤਰ੍ਹਾਂ ਦਾ ਹੀ ਤਿਆਰ ਕਰਵਾਉਣਾ ਤਾਂ ਵੀ ਕਰਵਾ ਸਕਦੇ ਹੋ। ਕੋਈ ਹੋਰ ਡਿਜ਼ਾਈਨ ਦਾ ਤੁਸੀਂ ਤਿਆਰ ਕਰਵਾਉਣਾ ਤਾਂ ਸਾਨੂੰ ਡਿਜ਼ਾਈਨ ਭੇਜ ਕੇ, ਜੇ ਕਿਸੇ ਭੈਣ ਨੂੰ ਚਾਹੀਦਾ ਤਾਂ ਇਹ ਸਾਥੋਂ ਲੈ ਸਕਦੀ ਹੈ। ਸਾਡੇ ਕੋਲ ਇੱਕ ਸੂਟ ਦਾ ਇਹ ਹੈਗਾ, ਠੀਕ ਹੈ। ਜੇ ਦੁਪੱਟਾ ਲਵਾਉਣਾ ਤਾਂ ਅਸੀਂ ਉਹ ਵੀ ਲਾ ਦਿਆਂਗੇ ਤੇ ਸਾਨੂੰ WhatsApp 'ਤੇ ਔਡਰ ਕਰ ਸਕਦੇ ਹੋ ਤੇ ਉੱਥੇ ਆ ਇਹਦਾ ਰੇਟ ਪੁੱਛ ਸਕਦੇ ਹੋ, ਠੀਕ ਹੈ ਜੀ। ਇੱਕ ਸਾਡੇ ਕੋਲ ਹੋਰ ਸੂਟ ਹੈ, ਇਹ ਦੋ ਕਮੀਜ਼ਾਂ ਦਾ ਕੱਪੜਾ ਹੈ। ਕੋਈ ਵੀ ਕਿਸੇ ਵੀ ਕਲਰ ਦੀ ਸਲਵਾਰ ਤੁਸੀਂ ਲਵਾਉਣੀ ਹੈ, ਲਵਾ ਕੇ ਸਾਥੋਂ ਸੂਟ ਤਿਆਰ ਕਰਵਾ ਸਕਦੇ ਹੋ। ਚਾਹੇ ਤੁਸੀਂ ਇਹੀ ਪੈਚ ਕਢਾ ਕੇ ਵੀ ਇਹੀ ਪੈਚ ਕਰਾਉਣੇ ਆ, ਪੈਚ ਵਰਕ ਕਰਵਾਉਣਾ ਇਸੇ ਨਾਲ ਦਾ ਹੀ, ਤਾਂ ਤੁਸੀਂ ਇਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇਹ 'ਚ ਕਢਾਈ ਕਰਵਾਉਣੀ ਹੈ ਤਾਂ ਸਾਥੋਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਆਪਦੇ ਮਨਪਸੰਦ ਦੀ ਇਹਦੇ ਨਾਲ ਸਲਵਾਰ ਲਵਾ ਸਕਦੇ ਹੋ, ਭਾਵੇਂ ਕਰੀਮ ਕਲਰ ਦੀ ਹੈ ਜੀ ਲਵਾ ਲਓ, ਭਾਵੇਂ ਗਰੇ ਜੀ, ਭਾਵੇਂ ਇਸ ਤਰ੍ਹਾਂ ਦੀ, ਭਾਵੇਂ ਇਸ ਤਰ੍ਹਾਂ ਦੀ। ਇਹ ਦੋ ਕਮੀਜ਼ਾਂ ਦਾ ਕੱਪੜਾ ਜੇ ਕਿਸੇ ਨੇ ਲਵਾਉਣਾ ਹੋਵੇ, ਇਹ ਵੀ ਕੱਪੜਾ ਬਹੁਤ ਸੋਹਣਾ, ਦੇਖੋ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਤੇ ਜੇ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਇਹ ਵੀ ਸਾਥੋਂ ਤਿਆਰ ਕਰਵਾ ਸਕਦੀ ਹੈ ਸੂਟ, ਤੇ ਸਾਨੂੰ WhatsApp 'ਤੇ ਔਡਰ ਕਰ ਸਕਦੇ ਹੈ। ਤੇ ਹੋਰ ਵੀ ਜੇ ਤੁਸੀਂ ਕੋਈ ਸੂਟ ਪੇਂਟ ਕਰਵਾਉਣਾ ਜਾਂ ਨੀਡਲ ਵਰਕ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਇੱਕ ਤੁਹਾਨੂੰ ਹੋਰ ਸੂਟ ਦਿਖਾਉਂਦੇ ਹਾਂ ਅਸੀਂ। ਦੇਖੋ, ਇੱਕ ਸੂਟ ਆਪਣੇ ਕੋਲ ਇਹ ਛਿੰਦੀ ਬੂਟੀ ਆਪਾਂ, ਇਹ ਥੋੜ੍ਹਾ ਜਿਹਾ ਨਾ ਫਿੱਕਾ ਕਲਰ ਆਉਂਦਾ, ਇਸ ਤਰ੍ਹਾਂ ਦਾ ਕਲਰ ਜਿਹਾ, ਇਹ ਮੂੰਗੀ ਕਲਰ ਹੈ ਇਹ। ਤੇ ਇਹ ਆਪਣੇ ਕੋਲੇ ਛਿੰਦੀ ਬੂਟੀ ਦਾ ਸੂਟ ਆਪਾਂ ਤਿਆਰ ਕਰਨਾ ਇਹ, ਤੇ ਇਹ ਵੀ ਬਹੁਤ ਸੋਹਣਾ ਕੱਪੜਾ ਹੈ।
ਇਹ 'ਤੇ ਲਾਉਣ ਲਾਉਣ ਦੀ ਲੋੜ ਵੀ ਨਹੀਂ ਗੀ। ਜੇ ਤੁਸੀਂ ਛਿੰਦੀ ਬੂਟੀ ਦਾ ਸੂਟ ਤਿਆਰ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ, ਜਾਂ ਜਿਹੜੇ ਹੁਣ ਟਰੈਂਡ 'ਤੇ ਚੱਲਦੇ ਆ ਗੁਲਾਬ ਦੇ ਫੁੱਲ ਜਿਹੇ ਬਣਦੇ ਆ ਸੂਈ ਨਾਲ ਹੀ, ਉਹ ਵੀ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ ਸੂਟ। ਅਤੇ ਇਹ ਆਪਣੇ ਕੋਲ ਮੂੰਗੀ ਕਲਰ ਦਾ ਸੂਟ ਹੈ ਅਤੇ ਇਹ ਆਪਾਂ ਛਿੰਦੀ ਬੂਟੀ ਦਾ ਤਿਆਰ ਕਰਨਾ। ਅੱਗੇ ਤੁਹਾਨੂੰ ਅਸੀਂ ਇਹ ਵੀ ਦਿਖਾਵਾਂਗੇ ਸੂਟ। ਅਤੇ ਆਹ ਤੁਹਾਨੂੰ ਸੂਟ ਕਿਹੋ ਜਿਹਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸਾਨੂੰ ਔਡਰ ਵੀ ਕਰੋ। ਮਸ਼ੀਨ ਵਰਕ ਦੇ, ਨੀਡਲ ਵਰਕ ਦੇ, ਛਿੰਦੀ ਬੂਟੀ ਦੇ ਅਤੇ ਪੇਂਟ ਵਾਲੇ ਸੂਟਾਂ ਦੇ ਵੀ ਔਡਰ ਕਰ ਸਕਦੇ ਹੋ। ਅਤੇ ਜੇ ਇਹਨਾਂ ਦੋਨਾਂ ਸੂਟਾਂ 'ਚੋਂ, ਤਿੰਨਾਂ 'ਚੋਂ ਕਿਸੇ ਨੇ ਲੈਣਾ ਤਾਂ ਭੈਣ ਨੂੰ ਚਾਹੀਦਾ ਹੋਵੇ ਤਾਂ ਸਾਥੋਂ ਤਿਆਰ ਕਰਵਾ ਸਕਦੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।